ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆ pant plazo ਦੀ pocket ਲਗਾਉਣਾ। ਬਿਲਕੁਲ ਈਜ਼ੀ ਵੇ ਆ, ਤੁਸੀਂ ਚੈੱਕ ਕਰਿਓ, ਇੱਕ ਵਾਰ ਟਰਾਈ ਜ਼ਰੂਰ ਕਰਿਓ, ਠੀਕ ਹੈ ਜੀ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਅੱਜ ਆਪਾਂ ਹੁਣ ਲਗਾਉਣੇ ਆ pant plazo ਨੂੰ pocket, ਠੀਕ ਹੈ। Pocket ਆਪਾਂ ਰੈਡੀ ਕਰ ਲਈ ਹੋਈ ਆ, ਇਹ ਕਰੋ ਚੈੱਕ, ਠੀਕ ਹੈ ਜੀ। Pocket ਆਪਾਂ ਕਿਸ ਤਰ੍ਹਾਂ ਰੈਡੀ ਕੀਤੀ ਹੈ? ਸਭ ਤੋਂ ਪਹਿਲਾਂ ਅਸੀਂ ਇਸ ਸਾਈਡ ਤੋਂ 5 ਇੰਚ ਲਿੱਤਾ ਹੋਇਆ pocket ਲਈ, ਠੀਕ ਹੈ। ਉਸ ਤੋਂ ਬਾਅਦ ਹੱਥ ਪਾਉਣ ਵਾਸਤੇ pocket ਦੇ ਵਿੱਚ ਅਸੀਂ ਇੱਥੋਂ 6 ਇੰਚ ਲਿੱਤਾ ਹੋਇਆ, ਤੁਸੀਂ 6.5 ਵੀ ਲੈ ਸਕਦੇ ਹੋ। Pocket ਤੋਂ ਉੱਪਰ ਅਸੀਂ 2.5 ਇੰਚ ਐਕਸਟਰਾ ਲਿੱਤਾ ਹੋਇਆ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਅਸੀਂ pocket ਲਗਾਉਣੀ ਆ, ਸਭ ਤੋਂ ਪਹਿਲਾਂ ਅਸੀਂ ਇਹਨੂੰ ਸਿੱਧਾ ਰੱਖਿਆ ਹੋਇਆ ਪਲਾਜ਼ੋ ਨੂੰ, ਜਿਹੜੇ ਸਾਡਾ ਇਹ ਇੱਥੋਂ ਕੱਟ ਆ, ਕੱਟ ਤੋਂ ਅਸੀਂ ਇਹ ਚੀਜ਼ ਫੋਲਡ ਕਰ ਲੈਣੀ ਆ ਇਸ ਤਰ੍ਹਾਂ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਇੱਥੋਂ ਅਸੀਂ 1.5 ਇੰਚ ਦੀ ਮਾਰਕਿੰਗ ਲਗਾਉਣੀ ਆ ਨੀਚੇ ਨੂੰ। ਉਸ ਤੋਂ ਬਾਅਦ ਇੱਥੋਂ ਅਸੀਂ 6 ਇੰਚ ਦੀ ਮਾਰਕਿੰਗ ਕਰਨੀ ਹੈ ਇਸ ਤੋਂ ਨੀਚੇ ਨੂੰ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆਪਾਂ pocket ਲਗਾਵਾਂਗੇ। Pocket ਨੂੰ ਅਸੀਂ ਇਸ ਤਰ੍ਹਾਂ ਰੱਖ ਲੈਣਾ ਆ। ਜਿਹੜਾ ਸਾਡਾ ਨੀਚੇ ਵਾਲਾ ਪੱਲਾ ਆ pocket ਦਾ, ਉਹਨੂੰ ਅਸੀਂ ਇੱਥੋਂ ਪਿੱਛੇ ਕਰ ਦੇਣਾ ਇਸ ਤਰ੍ਹਾਂ, ਤੇ ਜਿਹੜਾ ਸਾਡਾ ਇਹ ਉੱਪਰ ਵਾਲਾ ਹੈ ਪੱਲਾ, ਇਹਨੂੰ ਕੱਟ ਤੋਂ ਤੇ ਇਹਨੂੰ ਅਸੀਂ ਜਿਹੜੀ ਇਹ ਵਾਲੀ ਮਾਰਕਿੰਗ ਕੀਤੀ ਹੋਈ ਆ, ਮਾਰਕਿੰਗ ਤੋਂ ਮਾਰਕਿੰਗ ਤੱਕ ਰੱਖ ਲੈਣਾ ਆ ਇਸ ਤਰ੍ਹਾਂ। ਤੇ ਆਪਾਂ ਹੁਣ ਲਗਾਵਾਂਗੇ ਇਹਦੀ ਸਿਲਾਈ। ਹਾਂਜੀ, ਤੇ ਇਹ ਚੈੱਕ ਕਰੋ, ਅਸੀਂ ਜਿਹੜੀ ਮਾਰਕਿੰਗ ਕੀਤੀ ਹੋਈ ਸੀ, ਮਾਰਕਿੰਗ ਤੋਂ ਮਾਰਕਿੰਗ ਤੱਕ ਅਸੀਂ ਇਹਨੂੰ ਕਰ ਲਿਆ ਹੋਇਆ ਹੈ ਸਟਿਚ। ਹੁਣ ਇਸ ਤੋਂ ਬਾਅਦ ਜਿਹੜੀ ਅਸੀਂ ਇਹ ਮਾਰਕਿੰਗ ਕੀਤੀ ਹੋਈ ਹੈ, ਇੱਥੇ ਅਸੀਂ ਕੱਟ ਲਗਾ ਲੈਣਾ ਹੈ ਇਸ ਤਰ੍ਹਾਂ, ਦੋਨੋਂ ਸਾਈਡ ਇਸ ਤਰ੍ਹਾਂ ਅਸੀਂ ਕੱਟ ਲਗਾ ਲਏ ਹੋਏ ਆ। ਦੇਖੋ, ਹਾਫ ਹਾਫ ਇੰਚ ਤੇ ਬਿਲਕੁਲ ਸਿਲਾਈ ਦੇ ਕੋਲ ਲਗਾਣੀ ਹੈ ਸਿਲਾਈ ਦੀ ਜਿਹੜੀ ਕੱਟ ਆ। ਤੇ ਇਸ ਤੋਂ ਬਾਅਦ ਅਸੀਂ ਇਹਨੂੰ pocket ਨੂੰ ਸਿੱਧਾ ਕਰ ਲੈਣਾ ਹੈ ਇਸ ਤਰ੍ਹਾਂ। ਇਹ ਜਿਹੜਾ ਕੱਟ ਲਗਾਇਆ ਹੋਇਆ, ਇਹ ਸਾਡਾ ਬਾਹਰ ਵਾਲੀ ਸਾਈਡ ਆ ਜਾਏਗਾ ਇਸ ਤਰ੍ਹਾਂ, ਇਹ ਦੇਖੋ। ਤੇ ਸੇਮ ਹੀ ਸਾਡਾ ਇਸ ਸਾਈਡ ਵੀ ਜਿਹੜਾ ਇਹ ਕੱਟ ਅਸੀਂ ਲਗਾਇਆ ਹੋਇਆ ਆ, ਇਹ ਦੋਨੋਂ ਕੱਪੜੇ ਸਾਡੇ ਇਦਾਂ ਸਿੱਧੇ ਹੋ ਕੇ ਬਾਹਰ ਨੂੰ ਆ ਜਾਣਗੇ ਇਸ ਤਰ੍ਹਾਂ, ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਇੱਥੇ ਸਿਲਾਈ ਲਗਾ ਦਾਂਗੇ। ਸੇਮ ਹੀ ਅਸੀਂ ਇੱਥੋਂ ਵੀ ਇਹਨੂੰ ਅਟੈਚ ਕਰ ਲੈਣਾ ਆ ਇਸ ਤਰ੍ਹਾਂ। ਹਾਂਜੀ, ਇਹ ਕਰੋ ਚੈੱਕ, ਜਿਹੜੀ ਸਾਡੀ pocket ਆ ਫਰੰਟ ਵਾਲੇ ਪੱਲੇ ਤੇ ਅਟੈਚ ਹੋ ਗਈ ਹੋਈ ਆ, ਇਹ ਦੇਖੋ, ਠੀਕ ਹੈ। ਬਿਲਕੁਲ ਈਜ਼ੀ ਵੇ ਆ। ਹੁਣ ਇਹਦੇ ਨਾਲ ਅਸੀਂ ਬੈਕ ਵਾਲਾ ਜਿਹੜਾ ਪੱਲਾ ਆ, ਉਹ ਅਟੈਚ ਕਰ ਦੇਣਾ ਆ। ਬਾਕੀ ਅਗਰ ਤਰੀਕਾ ਵਧੀਆ ਲੱਗੂਗਾ, ਦੱਸਿਓ ਜ਼ਰੂਰ। ਬਿਲਕੁਲ ਈਜ਼ੀ ਵੇ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰਨਾ ਨਹੀਂ ਭੁੱਲਣਾ ਤੇ ਕਮੈਂਟ ਕਰਨਾ ਵੀ ਨਹੀਂ ਭੁੱਲਣਾ। ਅਗਰ ਕੋਈ ਵੀ ਡਾਊਟ ਹੈ ਤਾਂ ਤੁਸੀਂ ਕਮੈਂਟ ਕਰਕੇ ਕਲੀਅਰ ਕਰ ਸਕਦੇ ਹੋ। Thank you so much.